ਮੇਰੇ ਗੀਤਾਂ ਦੀ ਲਾਜਵੰਤੀ ਨੂੰ ਤੇਰੇ ਬਿਰਹੇ ਨੇ ਹੱਥ ਲਾਇਆ। ਮੇਰੇ ਬੋਲਾਂ ਦੇ ਜ਼ਰਦ ਪੱਤਿਆਂ ਨੇ ਤੇਰੀ ਸਰਦਲ ਤੇ ਸਿਰ ਨਿਵਾਇਆ। ਇਹ ਕੌਣ ਮਾਲੀ ਹੈ ਦਿਲ ਮੇਰੇ ਦਾ, ਚਮਨ ਜੋ ਫੱਗਣ ਚ ਵੇਚ ਚੱਲਿਆ। ਇਹ ਕੌਣ ਭੌਰਾ ਹੈ ਜਿਸ ਨਖੱਤੇ ਨੇ ਮੇਰੇ ਗਮ ਦੀ ਕਲੀ ਨੂੰ ਤਾਇਆ। ਉਹ ਕਿਹੜੀ ਕੰਜਕ ਸੀ ਪੀੜ ਮੇਰੀ ਦੀ, ਜਿਸ ਨੇ ਦੁਨੀਆ ਦੇ ਪੈਰ ਧੋਤੇ। ਇਹ ਕਿਹੜੀ ਹਸਰਤ ਹੈ ਜਿਸ ਨੇ ਦਿਲ ਦੇ ਵੀਰਾਨ ਵਿਹੜੇ 'ਚ ਚੌਕ ਵਾਹਿਆ। ਮੇਰੇ ਸਾਹਾਂ ਦੀ ਪੌਣ ਤੱਤੀ ਦਾ ਕਿਹੜਾ ਬੁੱਲ੍ਹਾ ਖਲਾਅ 'ਚ ਘੁਲਿਆ। ਇਹ ਕਿਹੜਾ ਹੰਝੂ ਹੈ ਮੇਰੇ ਨੈਣਾਂ ਦਾ, ਸ਼ਹਿਰ ਛੱਡ ਕੇ ਜੋ ਮੁਸਕਰਾਇਆ। ਮੇਰੀ ਉਮਰਾਂ ਦੀ ਲਾਜਵੰਤੀ ਨੂੰ ਤੇਰੇ ਬਿਰਹੇ ਨੇ ਹੱਥ ਲਾਇਆ। ਮੇਰੇ ਸਾਹਾਂ ਦੀ ਜ਼ਰਦ ਪੱਤਿਆਂ ਨੇ ਤੇਰੀ ਸਰਦਲ ਤੇ ਸਿਰ ਨਿਵਾਇਆ। ਮੇਲ ਤੇਰੇ ਦੇ ਮੁਖ ਸੰਦੂਰੀ ਤੇ ਪੈ ਗਈਆਂ ਨੇ ਵੇ ਹੋਰ ਛਾਈਆਂ। ਹੋਰ ਗਮ ਦੇ ਹਸੀਨ ਮੁਖ ਤੇ ਵੇ ਕਿੱਲ ਫੁਰਕਤ ਦਾ ਨਿਕਲ ਆਇਆ। ਤੁਰ ਚੱਲੀ ਹੈ ਬਾਹਰ ਜੋਗਣ ਵੇ ਕਰਨ ਪੱਤਿਆਂ ਦੀ ਪਾਕ ਤੀਰਥ। ਤਿਤਲੀਆਂ ਨੇ ਮਲੂਕ ਮੰਜਰੀ ਦਾ ਪੀਠ ਮੱਥੇ ਤੇ ਤਿਲਕ ਲਾਇਆ।